ਤੁਸੀਂ ਦੇਖ ਰਹੇ ਹੋ living India news Punjab, ਮੈਂ ਅੰਮ੍ਰਿਤਪਾਲ ਸਿੰਘ ਬਾਜਵਾ। ਗੱਲ ਕਰਾਂਗੇ ਹਲਕਾ ਭੁਲੱਥ ਵਿੱਚ ਭਾਰਤੀ kisan union ਕਾਦੀਆਂ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਹੜੀ ਕਿ ਮੀਟਿੰਗ ਇੱਕ rally ਦਾ ਰੂਪ ਜਿਹੜਾ ਧਾਰਨ ਕਰ ਗਈ। ਜੇਕਰ ਗੱਲ ਕੀਤੀ ਜਾਵੇ, ਕਿਸਾਨ ਪੱਖੀ ਆਵਾਜ਼ ਬੁਲੰਦ ਕਰਦੇ ਜਿਹੜੇ ਕਿ ਜੋਗਾ ਸਿੰਘ ਬਲਾਕ ਪ੍ਰਧਾਨ ਅਤੇ ਹੋਰ ਬਲਾਕ ਪ੍ਰਧਾਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਮੀਟਿੰਗ ਹੋਈ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਲਿੱਟਾ ਤੇ ਹੋਰ ਕਈ ਕਿਸਾਨ ਜਿਹੜੇ ਵੱਡੀ ਗਿਣਤੀ ਵਿੱਚ ਵੱਖ-ਵੱਖ ਪਿੰਡਾਂ ਤੋਂ ਇੱਥੇ ਸ਼- ਸ਼- ਪੁੱਜੇ ਸੀਗੇ। ਇਸ ਮੀਟਿੰਗ ਦੇ ਵਿੱਚ ਕਿਸਾਨ ਪੱਖੀ ਆਵਾਜ਼ ਬੁਲੰਦ ਕਰਦੇ ਆ ਕੀ ਕੀ ਫੈਸਲੇ ਲਏ ਗਏ ਔਰ ਬਹੁਤ ਸਾਰੇ ਲੋਕ ਜਿਹੜੇ ਕਿਸਾਨਾਂ ਦਾ ਸਾਥ ਦੇਣ ਵਾਸਤੇ ਇਸ ਮੀਟਿੰਗ ਦੇ ਵਿੱਚ ਸ਼ਮੂਲੀਅਤ ਕਰਦੇ ਆ, ਕਿਸਾਨਾਂ ਦਾ ਬਾਂਹ ਫੜੀ ਔਰ ਕਿਸਾਨਾਂ ਦੇ ਨਾਲ ਜਿਹੜੇ ਕਿਸਾਨਾਂ ਨੇ ਉਹਨਾਂ ਦੀ ਬਾਂਹ ਫੜੀ। ਅੱਜ ਮੀਟਿੰਗ ਨੂੰ ਲੈ ਕੇ ਜ਼ਿਲ੍ਹਾ ਪ੍ਰਧਾਨ ਮੇਰੇ ਨਾਲ ਜਸਵੀਰ ਸਿੰਘ ਲਿੱਟਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਲਿੱਟਾ ਸਾਹਿਬ ਜੀ ਆਇਆਂ ਨੂੰ, ਸਵਾਗਤ ਹੈ। ਅੱਜ ਦੀ ਮੀਟਿੰਗ ਜੇਕਰ ਦੇਖੀ ਜਾਵੇ ਤਾਂ ਇੱਕ ਬੜਾ ਵੱਡਾ ਹੜ੍ਹ ਜਿਹੜਾ ਕਿਸਾਨਾਂ ਦਾ ਆਇਆ ਕਿਸਾਨ ਪੱਖੀ ਆਵਾਜ਼ ਬੁਲੰਦ ਕਰਨ ਲਈ, ਔਰ ਕੀ ਕਹਿਣਾ ਚਾਹੋਗੇ ਇਸ ਮੀਟਿੰਗ ਨੂੰ ਲੈ ਕੇ?
ਅੱਜ ਜ਼ਿਲ੍ਹਾ ਕਪੂਰਥਲਾ, ਬਲਾਕ ਨਡਾਲਾ, ਬਲਾਕ ਬੇਗੋਵਾਲ ਜਾਂ ਸਾਰੇ ਜ਼ਿਲ੍ਹੇ ਦੀਆਂ ਜਿਹੜੇ ਜਿੰਨੇ ਵੀ ਬਲਾਕ ਪ੍ਰਧਾਨ ਜਿਹੜੇ ਇੱਥੇ ਅੱਜ ਬ੍ਰਾਹਮਵਾਲ ਮੰਡੀ ਨਡਾਲਾ ਪਹੁੰਚੇ ਆ, ਕਿਉਂਕਿ ਜਿਹੜਾ ਕਿਸਾਨੀ ਨੂੰ ਬਹੁਤ ਵੱਡਾ ਧੱਕਾ ਲੱਗ ਰਿਹਾ। ਸਰਕਾਰਾਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਨਾਲ ਜਿਹੜਾ ਬਹੁਤ ਜਿਹੜਾ ਧੱਕਾ ਕਰਕੇ ਉਹਨਾਂ ਨੂੰ ਸਾਨੂੰ ਪੂਰੇ ਜਿਹੜੇ ਐਮ ਐਸ ਪੀ ਦੇ ਨਾਲ ਸਹੀ ਰੇਟ ਨਹੀਂ ਦੇ ਰਹੀ, ਜਾਂ ਜਿਹੜੀਆਂ ਹੋਰ ਸਾਡੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿੱਦਾਂ ਦੇਖੋ ਐਤਕਾਂ ਕਿਸਾਨਾਂ ਨੂੰ ਜਿਹੜੀ ਡੀ ਏ ਪੀ ਖਾਦ ਨਹੀਂ ਮਿਲ ਰਹੀ, ਯੂਰੀਆ ਖਾਦ ਨਹੀਂ ਮਿਲ ਰਹੀ, ਜਾਂ ਜਿਹੜਾ ਫਸਲਾਂ ਦਾ ਜਿੱਦਾਂ ਆਲੂਆਂ ਦਾ ਰੇਟ, ਅਸੀਂ ਸਾਡੀ ਪੂਰੀ ਇਹ ਮੰਗ ਆ ਕਿ ਜਿਹੜੇ ਵਿਦੇਸ਼ਾਂ ਨੂੰ ਸਾਡਾ ਜਿਹੜਾ ਆ, ਜਿੱਦਾਂ ਪਾਕਿਸਤਾਨ ਨੂੰ ਜਾਂ ਹੋਰ ਜਿਹੜੇ ਅਰਬ ਕੰਟਰੀ ਨੇ, ਉਹਨਾਂ ਨੂੰ ਰਸਤਾ ਖੋਲ੍ਹਿਆ ਜਾਵੇ, ਕਿਉਂਕਿ ਜਿਹੜਾ ਉੱਧਰ ਬਹੁਤ ਜ਼ਿਆਦਾ ਮਹਿੰਗਾਈ ਏ ਅਤੇ ਸਾਡੀਆਂ ਜਿਹੜੀਆਂ ਸਬਜ਼ੀਆਂ ਨੇ ਜਾਂ ਜਿਹੜੇ ਸਾਡੇ ਹੋਰ ਫਲ ਫਰੂਟ ਨੇ, ਉਹ ਬਾਹਰਲੇ ਦੇਸ਼ਾਂ ਨੂੰ, ਪਾਕਿਸਤਾਨ ਜਿਹੜਾ ਬਿਲਕੁਲ ਸਾਡੇ ਨਾਲ ਜਿਹੜਾ ਬਿਲਕੁਲ ਸਾਡੀ Punjab ਦੀ ਧਰਤੀ ਦੇ ਨਾਲ ਬੈਠਾ ਹੈ, ਉੱਥੇ ਬਹੁਤ ਜ਼ਿਆਦਾ ਵੱਡੀ ਮਹਿੰਗਾਈ ਏ ਅਤੇ ਸਾਡਾ ਇਹ ਆ ਵੀ ਉੱਥੇ ਜਿਹੜਾ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਏ, ਜਾਂ ਜਿੱਦਾਂ ਸਾਡਾ ਹੁਣ ਕਰਤਾਰਪੁਰ ਕੋਰੀਡੋਰ ਜਿਹੜਾ ਆ, ਉਹਨਾਂ ਨੇ ਭਾਰਤ ਵਾਲਿਆਂ ਨੇ, ਮੋਦੀ ਸਰਕਾਰ ਨੇ ਬੰਦ ਕੀਤਾ। ਸਾਡੀ ਪੂਰੀ ਔਰ ਜਿਹੜੀ ਪੰਜਾਬੀਆਂ ਦੀ ਜਿਹੜੀ ਆ, ਇਹ ਸਿੱਖਾਂ ਦੀ ਜਿਹੜੀ ਸਾਰੇ ਇਹ ਅਪੀਲ ਆ ਵੀ ਉਹਨੂੰ ਖੋਲ੍ਹਿਆ ਜਾਏ ਬਾਬੇ ਨਾਨਕ।
ਕਿਸਾਨਾਂ ਦੀਆਂ ਮੀਟਿੰਗਾਂ ਤੇ ਤੁਸੀਂ ਬਹੁਤ ਕੀਤੀਆਂ ਹੋਣਗੀਆਂ, ਪਰ ਅੱਜ ਦੀ ਮੀਟਿੰਗ ਜਿਹੜੀ ਇੱਕ ਲਾਮਿਸਾਲ ਮੀਟਿੰਗ ਹੋਈ, ਉਸ ਮੀਟਿੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਵੱਡੀ ਤਾਦਾਦ ਵਿੱਚ ਕਿਸਾਨ ਜਿਹੜੇ ਇੱਥੇ ਪੁੱਜੇ ਸੀ?
ਅੱਜ ਜਿਹੜਾ ਕਿਸਾਨ ਦੇਖੋ ਜਿਹੜੀ ਇੱਥੇ ਨਡਾਲੇ ਬ੍ਰਾਹਮਵਾਲ ਦੀ ਜਿਹੜੀ ਮੰਡੀ ਦੇ ਵਿੱਚ ਬਹੁਤ ਵੱਡੀ ਮੀਟਿੰਗ ਹੋਈ ਆ, ਇਹ ਕਿਉਂ ਬੇ ਜਿਹੜਾ ਵਿਸ਼ਾਲ ਮੀਟਿੰਗ ਹੋਈ ਆ, ਉਹਦੇ ਵਿੱਚ ਸਾਰੇ ਜਿੱਦਾਂ ਸਾਡਾ ਇਹ ਨਹੀਂ ਹੁੰਦਾ, ਉਹ ਸਾਰੇ ਜਿੱਦਾਂ ਵਰਗ ਆਏ ਆ, ਕਿਸਾਨ ਆਇਆ, ਮਜ਼ਦੂਰ ਆਇਆ, ਆੜ੍ਹਤੀ ਆਏ ਨੇ, ਵਪਾਰੀ ਵੀਰ ਆਏ ਨੇ, ਜਾਂ ਹੋਰ ਸਾਡੇ ਜਿਹੜੇ ਨੇ ਐਜੂਕੇਸ਼ਨ ਜਿਹੜਾ ਜਿਹੜੀ ਐਜੂਕੇਸ਼ਨ ਨਾਲ ਸੰਬੰਧ ਆ, ਉਹ ਵੀ ਸਾਰੇ ਆਏ। ਆਪਾਂ ਸਾਰੇ ਜਿੰਨੇ ਪੰਜਾਬੀ ਆ, ਆਪਾਂ ਰਲ ਕੇ ਜਿਹੜਾ ਆ, ਦੇਖੋ ਜੇ ਉਹਦੇ ਵਿੱਚ ਜਿਹੜਾ ਆ ਦਸੀ ਕਿਸਾਨਾਂ ਵਾਸਤੇ ਜਿਹੜਾ ਬਹੁਤ ਵੱਡਾ ਹੈਗਾ ਫਲੱਡ ਸਾਡਾ ਬਿਆਸ ਨਾਲ ਲੱਗਦਾ, ਉਹਦੇ ਵਿੱਚ ਨੁਕਸਾਨ ਹੋਇਆ, ਰਲ ਕੇ ਸਾਰਿਆਂ ਨੇ ਜਿਹੜਾ ਲੰਗਰ ਜਾਂ ਹੋਰ ਮਾਲ ਦੀ ਸੇਵਾ ਕੀਤੀ ਏ। ਜਿਹੜਾ ਗਾਂਹ ਵੀ ਇੱਦਾਂ ਹੋਏਗਾ। ਔਰ ਸਾਡਾ Punjab ਸਰਕਾਰ ਨੂੰ ਜਿਹੜਾ ਪੁਰਜ਼ੋਰ ਮੰਗ ਆ, ਸੈਂਟਰ ਸਰਕਾਰ ਨੂੰ ਵੀ ਜਿਹੜਾ ਖਾਸ ਕਰਕੇ ਜਿਹੜਾ ਆਪਣੇ ਹਿੰਦੁਸਤਾਨ ਦਾ ਜਿਹੜਾ ਕਿਸਾਨ ਆ, ਮਜ਼ਦੂਰ ਆ, ਉਹਦਾ ਜਿਹੜਾ ਧਿਆਨ ਰੱਖਿਆ ਜਾਵੇ ਔਰ ਉਹਦੀ ਜਿਹੜੀ ਆ ਜਿਹੜੀ ਫਸਲ ਦੀ ਆ ਉਹਨੂੰ ਸਹੀ ਰੇਟ ਕੇ ਰੇਟ ਦੇ ਕੇ ਉਹਦੀ ਭਰਪਾਈ ਕੀਤੀ ਜਾਵੇ, ਤਾਂ ਜਿਹੜਾ ਆ ਕਿਸਾਨ ਮਜ਼ਦੂਰ ਜਿਹੜਾ ਆ ਉਹ ਖੁਸ਼ਹਾਲ ਹੋਏਗਾ।
ਕਿਸਾਨਾਂ ਦੇ ਹੱਕ ਵਿੱਚ ਹੋਰ ਵੀ ਕਿਸਾਨ ਅੱਜ ਪੁੱਜੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦਾ ਸਨਮਾਨ ਵੀ ਕੀਤਾ ਗਿਆ। ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਨੂੰ ਲੈ ਕੇ? ਔਰ ਮੀਟਿੰਗ ਨੇ ਜਿਹੜਾ ਬਣਦਾ ਮਾਨ ਸਨਮਾਨ ਦਿੱਤਾ ਔਰ ਨੌਜਵਾਨ ਜਿਹੜੇ ਆ ਇਸ ਮੀਟਿੰਗ 'ਚ ਵੱਧ ਚੜ੍ਹ ਕੇ ਪੁੱਜੇ ਸੀ।
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅੱਜ ਵਿਸ਼ਾਲ ਇੱਕ rally ਦਾ ਰੂਪ ਧਾਰਨ ਕਰ ਗਈ ਸਾਡੀ ਮੀਟਿੰਗ ਸੀਗੀ ਵੀਰ, ਅਸੀਂ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ, ਪਰ ਅੱਜ ਜਿਹੜੀ ਉਹ ਵਿਸ਼ਾਲ rally ਦਾ ਧਾਰਨ ਕਰ ਗਈ ਰੂਪ। ਇਹਦੇ ਵਿੱਚ ਜਿਹੜੇ ਸਾਡੇ ਨੌਜਵਾਨ ਵੀਰ ਆ, ਸਾਡੇ ਨੌਜਵਾਨ ਕਿਸਾਨ ਆ, ਉਹ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਆ। ਔਰ ਜਿਹੜੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਆ ਸਰਦਾਰ ਜਸਵੀਰ ਸਿੰਘ ਲਿਟਾਂ ਵੱਲੋਂ ਔਰ ਸਰਦਾਰ ਜੋਗਾ ਸਿੰਘ ਜੀ ਸਾਡੇ ਸੈਕਟਰੀ ਸਾਹਿਬ ਆ, ਬਾਰ ਸਾਹਿਬ ਜੀ ਜਾਂ ਸਾਡੇ ਹੋਰ ਅਹੁਦੇਦਾਰ ਜਿਹੜੇ ਸਾਹਿਬਾਨ ਆ, ਜਿਨ੍ਹਾਂ ਵੱਲੋਂ ਮੈਨੂੰ ਅੱਜ ਬਲਾਕ ਪ੍ਰਧਾਨ ਬੇਗੋਵਾਲ ਚੁਣਿਆ ਗਿਆ। ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਆ ਕਿ ਜੋ ਵੀ ਤੁਸੀਂ ਮੈਨੂੰ ਇਹ ਹੁਕਮ ਲਾਇਆ ਵਾ, ਮੈਂ ਤੁਹਾਡਾ ਸਿਰ ਮੱਥੇ ਪ੍ਰਵਾਨ ਕਰਦਾ ਆ ਔਰ ਆਪਣੀ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ, ਕਿਉਂਕਿ ਮੈਂ ਜਦੋਂ ਵੀ ਕਿਸੇ ਜਥੇਬੰਦੀ ਦੇ ਨਾਲ ਵੀ ਕੰਮ ਕਰਦਾ, ਮੈਂ ਇੱਕ ਗੱਲ ਜ਼ਰੂਰ ਕਹਿੰਦਾ ਆ, ਜੇ ਇਮਾਨਦਾਰੀ ਹੈ ਤਾਂ ਤੁਹਾਡੇ ਨਾਲ ਲੋਕ ਨੇ। ਅੱਜ ਤੁਸੀਂ ਦੇਖ ਵੀ ਲਿਆ ਆ ਕਿ ਜੇ ਮੇਰੇ ਵਿੱਚ ਇਮਾਨਦਾਰੀ ਸੀਗੀ ਤੇ ਅੱਜ ਜਿਹੜਾ ਇੱਕ rally ਦਾ ਰੂਪ ਧਾਰਨ ਕਰ ਗਈ ਇੱਕ ਛੋਟੀ ਜਿਹੀ ਜਿਹੜੀ ਸਾਡੀ ਬੁਲਾਈ ਹੋਈ ਸੀਗੀ ਮੀਟਿੰਗ। ਤੇ ਇਸ ਇਹੋ ਇੱਕ ਚੀਜ਼ ਹੁੰਦੀ ਆ ਵੀਰੋ ਜਿਹੜਾ ਆਪਾਂ ਲੈ ਕੇ ਬੈਠੇ ਆ। ਔਰ ਜੋ ਵੀ ਸਾਡੇ Punjab ਦੇ ਵਿੱਚ ਕੁਰੀਤੀਆਂ ਨੇ, ਜਿੱਦਾਂ ਹੁਣ ਸਾਡੇ ਇੱਥੇ ਬਹੁਤ ਵੱਡਾ ਫਲੱਡ ਆਇਆ, ਉਹਦੇ ਵਿੱਚ ਸਾਡੇ ਕੁਝ ਕੁ ਕਿਸਾਨਾਂ ਨੂੰ, ਕੁਝ ਕੁ ਵੀ ਨਹੀਂ ਕਿਸਾਨ ਜਿਨ੍ਹਾਂ ਨੂੰ ਪੈਸੇ ਦਿੱਤੇ ਗਏ ਆ, ਬਾਕੀ ਅਜੇ ਤੱਕ ਕਿਸੇ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਉਹ ਇੱਕ ਵੱਡੀ ਸਾਡੀ ਮੰਗ ਵਾ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਜਸਵੀਰ ਸਿੰਘ ਜੀ ਲਿਟਾਂ ਦੇ ਨਾਲ ਗੱਲਬਾਤ ਕਰਕੇ ਔਰ ਇਹਦੇ ਵਿੱਚ ਕਿਹੜੇ ਅਫਸਰ ਨੂੰ ਮਿਲਣਾ ਆ, ਕਿਹਨੂੰ ਮਿਲਣਾ ਆ, ਉਹ ਮਿਲ ਕੇ ਅਸੀਂ ਜਿਹੜੀ ਆ ਪੁਰਜੋਰ ਮੰਗ ਵੀ ਰੱਖਾਂਗੇ ਕਿ ਸਾਡੇ ਹਰ
ਭਾਜੀ, ਅੱਜ ਅੱਜ ਕਿਸਾਨਾਂ ਦੀ ਮੀਟਿੰਗ ਵਿੱਚ ਤੁਸੀਂ ਕਿਸਾਨਾਂ ਦਾ ਸਾਥ ਦੇਣ ਵਾਸਤੇ ਅੱਗੇ ਆਏ ਹੋ, ਕੀ ਕਹਿਣਾ ਚਾਹੋਗੇ ਇਸ ਮੀਟਿੰਗ ਨੂੰ ਲੈ ਕੇ?
ਅੱਜ ਅ, ਭਾਰਤੀ kisan union ਕਾਦੀਆਂ ਦੀ ਮੀਟਿੰਗ ਰੱਖੀ ਸੀ, ਜਿਸ ਪ੍ਰਧਾਨ ਜੀ ਜਸਵੀਰ ਸਿੰਘ ਜੀ ਲੀਟਾ ਤੇ ਬਲਾਕ ਪ੍ਰਧਾਨ ਜੋਗਾ ਸਿੰਘ ਜੀ ਤੇ ਨਾਲ ਨਿਰਮਲ ਸਿੰਘ ਜੀ ਮੰਡ ਤੇ ਸਾਡੇ ਧੀਰਪੁਰ ਤੋਂ ਸੈਕਟਰੀ ਸਾਹਿਬ ਵੀ ਇੱਥੇ ਦੇ ਢਿਲਵਾਂ ਬਲਾਕ ਤੋਂ ਵੀ ਸਾਡੇ ਪ੍ਰਧਾਨ ਜੀ ਪਹੁੰਚੇ ਸੀ। ਤੇ ਇਸ ਕ ਅੱਜ ਦੀ ਮੀਟਿੰਗ ਦਾ ਇਹੀ ਕਿ ਅਸੀਂ ਪਹਿਲਾਂ ਸੰਸਥਾ ਆਪਣੀਆਂ ਚਲਾਉਂਦੇ ਸੀ ਤੇ ਬਾਹਰੋਂ ਰਹਿ ਕੇ ਕਿਸਾਨੀ ਨਾਲ ਤੇ ਸ਼ੁਰੂ ਤੋਂ ਜੁੜੇ ਹਾਂ, ਕਿਉਂਕਿ ਦੋ ਹਜ਼ਾਰ ਵੀਹ ਬਾਈ ਦੋ ਹਜ਼ਾਰ ਦੋ ਤੋਂ ਮੈਂ ਆੜ੍ਹਤ ਦਾ ਕੰਮ ਕਰਦਾ। ਆੜ੍ਹਤ ਦੇ ਨਾਲ ਨਾਲ ਕਿਸਾਨਾਂ ਦਾ ਜਿਹੜੀਆਂ ਬੇਸਿਕ ਪ੍ਰੋਬਲਮਾਂ ਸੀ ਉਹ ਤੇ ਸਾਨੂੰ ਪਤਾ ਸੀ, ਪਰ ਜਿਹੜੀਆਂ Punjab ਲੈਵਲ 'ਤੇ ਜਾਂ ਨੈਸ਼ਨਲ ਲੈਵਲ 'ਤੇ ਪ੍ਰੋਬਲਮ ਸੀ ਉਹ ਤਾਂ ਹੀ ਹੋ ਸਕਦੀਆਂ ਸੀ ਜੇ ਇਹਨਾਂ ਦੇ ਵਿੱਚ ਰਵਾਂਗੇ। ਇਸ ਕਰਕੇ ਸਲਾਹ ਮਸ਼ਵਰਾ ਕਰਕੇ ਤੇ ਪ੍ਰਧਾਨ ਜੀ ਜੋਗਾ ਸਿੰਘ ਨਾਲ ਸਲਾਹ ਕਰਕੇ ਤੇ ਅੱਜ ਅਸੀਂ ਉਹਨਾਂ ਨੂੰ ਆਪਣਾ ਪੂਰਨ ਸਮਰਥਨ ਦਿੱਤਾ ਹੈ ਕਿ ਤੁਹਾਡੇ ਨਾਲ ਰਹਿ ਕੇ ਜੋ ਵੀ ਸਾਨੂੰ ਸੇਵਾ ਲਾਈ ਆ ਉਹਨਾਂ ਨੇ ਜ਼ਿਲ੍ਹਾ ਕਮੇਟੀ 'ਚ ਮੈਨੂੰ ਲਿਆ ਵਾ ਕਿ ਜਦੋਂ ਵੀ ਸਾਨੂੰ ਕੋਈ ਵੀ ਸੇਵਾ ਲਾਣਗੇ, ਕਿਤੇ ਵੀ ਲੋੜ ਹੋਏਗੀ, ਅਸੀਂ ਚੌਵੀ ਘੰਟੇ ਸੰਸਥਾ ਲਈ, ਆਪਣੇ ਭਾਰਤੀ kisan union ਲਈ ਹਾਜ਼ਰ ਹਾਂ।
ਸੋ ਕਿਸਾਨਾਂ ਨਾਲ ਅੱਜ ਜੇਕਰ ਗੱਲ ਕੀਤੀ ਜਾਵੇ ਤਾਂ ਜਿੱਥੇ ਕਿਸਾਨ ਪੁੱਜੇ ਸੀ, ਉੱਥੇ ਕਿਸਾਨ ਮਹਿਲਾਵਾਂ ਵੀ ਜਿਹੜੀ ਵੱਡੀ ਤਾਦਾਦ ਵਿੱਚ ਪੁੱਜੀਆਂ ਸਨ। ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿੱਥੇ ਕਿ ਇੱਕ ਕਿਸਾਨਾਂ ਦੇ ਨਾਲ ਜਿਹੜਾ ਇੱਕ ਸਾਥ ਦੇਣ ਵਾਸਤੇ ਮਹਿਲਾਵਾਂ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ। ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਤਾਦਾਦ ਵਿੱਚ ਅੱਜ ਇੱਥੇ ਮਹਿਲਾਵਾਂ ਪੁੱਜੀਆਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਜ ਮਾਤਾ ਜੀ ਕੀ ਕਹਿਣਾ ਚਾਹੋਗੇ, ਅੱਜ ਕਿਸਾਨਾਂ ਦੇ ਨਾਲ ਸਾਥ ਦੇਣ ਵਾਸਤੇ ਵੱਡੀ ਤਾਦਾਦ ਵਿੱਚ ਮਹਿਲਾਵਾਂ ਹੀ ਪੁੱਜੀਆਂ ਜੀ?
ਮੇਰਾ ਬਹੁਤ ਮਨ ਖੁਸ਼ ਹੋਇਆ ਹੈ ਸੰਗਤ ਨੂੰ ਵੇਖ ਕੇ, ਮੇਰਾ ਕਿਲੋ ਖੂਨ ਵਧਿਆ ਅੱਜ। ਆਪਾਂ ਕਿਸੇ ਕੋਲੋਂ ਡਰਨਾ ਨਹੀਂ, ਆਪਾਂ ਇਨਕਲਾਬ ਜਿੰਦਾਬਾਦ, ਰਲ ਕੇ ਰਹਾਂਗੇ, ਬਣਾਵਾਂਗੇ।
ਜੀ।
ਸਾਡੇ ਬਹੁਤ ਸਰਦਾਰ ਭ- ਭਰਾ ਨੇ, ਪੁੱਤਰ ਨੇ ਮੇਰੇ ਸਰਦਾਰ। ਵੇਖੋ ਮੋਦੀ ਨਾਲ ਆਪਾਂ ਕੀ ਕੀਤਾ Delhi 'ਚ ਜਾ ਕੇ, ਡਰੇ ਆਪਾਂ? ਆਪਾਂ ਰਿਕਾਰਡ ਕਰ ਦਿੱਤਾ ਉੱਥੇ। ਮੈਂ ਕਿਹਾ ਬਾਹਰ ਜਾ ਕੇ ਲੋਕਾਂ ਨੇ ਵੇਖਿਆ, ਫੌਜੀਆਂ ਨੇ, ਮੁੰਡਿਆਂ ਨੇ, ਪੁਲਿਸ ਵਾਲਿਆਂ ਨੇ, ਸਾਰਿਆਂ ਨੇ। ਅਮਰੀਕਾ ਜਿਹੜੇ ਗਏ ਨੇ ਬੱਚੇ ਕਹਿੰਦੇ ਮਾਤਾ ਤੂੰ ਧੰਨ ਧੰਨ ਕਰਾਤੀ। ਮੈਂ ਕਿਹਾ ਮੈਨੂੰ ਪਰਵਾਹ ਨਹੀਂ, ਮੇਰਾ ਸੀਸ ਤੁਰ ਜਾ ਤੁਰ ਜਾਏ, ਮੈਂ ਮਾਤਾ ਸਾਹਿਬ ਕਰੂ ਕਰੂ ਪਿੱਛੇ ਨਹੀਂ ਹਟਾਂਗੀ, ਮੈਂ ਅੱਗੇ ਅੱਗੇ
ਜੇਕਰ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤੇ ਕੰਗਣਾ ਰਣੌਤ ਨੇ ਕੋਈ ਬਿਆਨ ਦਿੱਤਾ ਸੀਗਾ, ਅੱਜ ਉਹਨੂੰ ਫਿਰ ਦੁਬਾਰਾ ਇੱਕ ਮਹਿਲਾਵਾਂ ਦੀ ਖਾਤਰੀ ਕੋਰਟ ਚ ਲਗਾਉਣਾ ਪਿਆ ਸੀ, ਔਰ ਕੀ ਕਹਿਣਾ ਚਾਹੋਗੇ?
ਹਾਂਜੀ, ਕੰਗਣਾ ਨੇ ਉਹਨੂੰ ਤੇ ਉਹਨੂੰ ਬਹੁਤ ਸਜ਼ਾ ਮਿਲਦੀ, ਉਹਨੂੰ ਬਹੁਤ ਜ਼ਿਆਦਾ ਸਜ਼ਾ ਮਿਲਦੀ ਕੰਗਣਾ ਨੂੰ। ਤੁਸੀਂ ਵੇਖਿਓ ਉਹਦਾ ਕੀ ਹਾਲ ਹੁੰਦਾ ਹੈ। ਉਹ ਕਹਿੰਦੀ ਨਾ ਮੈਂ ਜਿੱਤ ਕੇ ਰਹਾਂਗੀ, ਉਹ ਜਿੱਤਦੀ ਨਹੀਂ, ਉਹਦਾ ਬੇੜਾ ਗਰਕ ਹੋ ਜਾਣਾ, ਉਹਨੇ ਛਿੱਤਰ ਖਾਣੇ ਨੇ ਸਾਰੀ ਸੰਗਤ ਕੋਲ।
ਮੇਰਾ ਕਰਕੇ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਮਹਿਲਾਵਾਂ ਦਾ ਜੋਸ਼ ਤੇ ਔਰ ਕਿਸਾਨਾਂ ਦਾ ਜੋਸ਼ ਨੂੰ ਲੈ ਕੇ?
ਬਹੁਤ ਹੀ ਮੈਂ ਧੰਨਵਾਦ ਕਰਦਾ ਹਾਂ ਆਪਣੇ ਬਲਾਕ ਨਡਾਲਾ ਬਲਾਕ ਪ੍ਰਧਾਨ ਬੀਬੀ ਜੀ ਉਹਨਾਂ ਦਾ, ਜੋ ਆਪਣੇ ਬਲਾਕ ਪ੍ਰਧਾਨ ਹਨ, ਕਿਉਂ ਇਹਨਾਂ ਨੇ ਸਾਰੀਆਂ ਬੀਬੀਆਂ ਨੂੰ ਨਾਲ ਜੋੜ ਕੇ, ਸਾਰੀਆਂ ਬੀਬੀਆਂ ਭੈਣਾਂ ਨੇ ਜਿੱਥੇ ਵੀ ਸਾਨੂੰ ਲੋੜ ਪਈ, Delhi ਵੀ ਜਦੋਂ ਅਸੀਂ ਗਏ ਸੀ, ਦੋ ਟਰੱਕ ਇਹਨਾਂ ਨੇ ਨਾਲ ਲੈ ਕੇ ਬੀਬੀਆਂ ਗਈਆਂ ਸੀ। ਅੱਜ ਵੀ ਦਿਲੀ ਧੰਨਵਾਦ ਕਰਦੇ ਆ ਜਿਹੜੀਆਂ ਇਹ ਬੀਬੀਆਂ ਲੈ ਗਈਆਂ। ਬਾਕੀ ਜਿਹੜਾ ਇਜਲਾਸ, ਮੈਂ ਫੇਰ ਜੁਲਕਾ ਦਾ ਵੀਰ ਦਾ ਧੰਨਵਾਦ ਕਰਦਾ ਆਪਣੀ ਜਿਹੜੀ ਜਿਹੜੇ ਆਪਾਂ ਇਹਨਾਂ ਨੇ ਧੰਨਵਾਦ ਕੀਤਾ, ਇਹਨਾਂ ਦਾ ਜੀ ਆਇਆਂ ਕਰਦੇ ਆ। ਇਸੇ ਤਰ੍ਹਾਂ ਹੀ ਆਪਾਂ ਗਾਂਹ ਤੋਂ ਗਾਂਹ ਜੁੰਟਾ ਜੋੜਾਂ ਦੇ। ਇੱਥੇ ਮੈਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਮਹਿਲਾਵਾਂ ਦੀ ਗੱਲ ਕੀਤੀ ਜਾਵੇ ਤਾਂ ਮਹਿਲਾਵਾਂ ਸਭ ਤੋਂ ਅੱਗੇ ਨਜ਼ਰ ਆਈਆਂ ਵਾ। ਕਿਸਾਨੀ ਦਾ ਮਸਲਾ ਹੋਵੇ ਜਾਂ ਕੋਈ Punjab ਦੇ ਉੱਤੇ ਭੀੜ ਪੈਂਦੀ ਏ, ਕੀ ਕਹਿਣਾ ਚਾਹੋਗੇ?
ਸਾਰੇ ਘੁਮਾ ਦਿਆ ਕਰ।
ਅਸੀਂ ਜੀ ਵੀਰਾਂ ਦੇ ਨਾਲ ਆ। ਸਾਡੇ ਵੀਰ ਪਹਿਲਾਂ ਇਕੱਲੇ ਹੀ ਮਤਲਬ ਸੰਘਰਸ਼ 'ਚ ਬਹੁਤ ਚਿਰਾਂ ਦੇ ਲੱਗੇ ਹੋਏ ਨੇ ਤੇ ਅਸੀਂ ਉਹਨਾਂ ਦਾ ਸਾਥ ਦੇਣ ਵਾਸਤੇ ਆਪਣੀ ਕਮੇਟੀ ਬਣਾਈ ਏ। ਜਿੱਥੇ ਵੀ ਸਾਨੂੰ ਕਹਿਣਗੇ, ਅਸੀਂ ਉਹਨਾਂ ਦਾ ਪੂਰਾ ਸਾਥ ਦਿਆਂਗੇ।
ਅਸੀਂ ਨਾਲ ਹਾਜ਼ਰ।
ਮਹਿਲਾਵਾਂ ਤੇ ਕਿਸਾਨਾਂ ਨੇ ਜੇਕਰ ਗੱਲ ਕੀਤੀ ਜਾਵੇ ਤਾਂ ਕੇਂਦਰ ਦੇ ਨਾਲ ਮੱਥਾ ਲਾ ਕੇ ਕੇਂਦਰ ਨੂੰ ਕਿਸਾਨਾਂ ਦੇ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ। ਜੇਕਰ ਗੱਲ ਕੀਤੀ ਜਾਵੇ ਤਾਂ ਅੱਜ Punjab ਦੇ ਵਿੱਚ ਕਿਸਾਨਾਂ ਹੀ ਦੇਸ਼ ਦਾ ਅੰਨ ਢਿੱਡ ਭਰਦੇ। ਜੇਕਰ ਹਾਲਾਤ ਦੇਖੇ ਜਾਣ ਤਾਂ ਕਿਸਾਨਾਂ ਦੇ ਪੱਖੀ ਆਵਾਜ਼ ਬੁਲੰਦ ਕਰਨ ਲਈ ਅੱਜ ਮੀਟਿੰਗਾਂ ਵੱਡੇ ਪੱਧਰ ਤੇ ਹੋ ਰਹੀਆਂ ਵਾ। ਆਉਣ ਵਾਲੇ ਸਮੇਂ 'ਚ ਜੋ ਕਿਸਾਨਾਂ ਦੀਆਂ ਮੰਗਾਂ ਜੇਕਰ ਨਾ ਮੰਨੀਆਂ ਗਈਆਂ ਤੇ ਹੋਰ ਵੀ ਸੰਘਰਸ਼ ਤਿੱਖੇ ਹੋ ਸਕਦੇ ਆ। ਤੁਸੀਂ ਦੇਖਦੇ ਰਹੋ living india news, ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਭੁਲੱਥ।